ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਜਿਵੇਂ ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਭਾਰਤ ਬੰਦ ਹੈ, ਉਸ ਦੇ ਵਿੱਚ ਜੋ ਅੱਜ ਸਤਿਗੁਰੂ ਕਬੀਰ ਚੌਂਕ ਦੇ ਵਿੱਚ ਬੰਦ ਰੱਖਿਆ ਗਿਆ ਹੈ। ਸੋ ਆਪ ਦੇਖ ਸਕਦੇ ਹੋ ਸੰਗਤਾਂ ਜੋ ਅੱਜ ਸਤਿਗੁਰੂ ਕਬੀਰ ਚੌਂਕ ਦੇ ਵਿੱਚ ਸਾਰੀਆਂ ਖੜੀਆਂ ਹੋਈਆਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਜਾਣਕਾਰੀ ਆਪਾਂ ਹਾਸਲ ਕਰਦੇ ਹਾਂ ਕਿ ਅੱਜ ਦਾ ਜਿਹੜਾ ਬੰਦ ਕਰਨ ਦਾ ਜੋ ਮੇਨ ਕਾਰਨ ਕੀ ਹੈਗਾ ਤਾਂ ਕਿਉਂ ਕੀਤਾ ਜਾ ਰਿਹਾ, ਕਿਉਂ ਸੰਗਤਾਂ ਦੇ ਵਿੱਚ ਜੋ ਐਸਸੀ ਸਮਾਜ ਦੇ ਮਨਾਂ ਦੇ ਵਿੱਚ ਭਾਰੀ ਰੋਸ਼ ਹੈ, ਕਿਉਂ ਹੈ ਸਰਕਾਰਾਂ ਦੇ ਖਿਲਾਫ। ਸੋ ਆਓ ਜਾਣਕਾਰੀ ਹਾਸਲ ਕਰਦੇ ਹਾਂ। ਹਾਂਜੀ ਅੰਕਲ ਜੀ, ਦਿਓ ਜੀ ਜਾਣਕਾਰੀ। ਅੱਗੇ ਆ ਜਾਓ, ਤੁਸੀਂ ਖੜੇ ਹੋ ਜਾਓ ਨਾਲ ਭਾਜੀ।
ਜੈ ਭੀਮ ਸਾਰਿਆਂ ਭਾਈ ਖੜੇ ਹੋ ਤੁਸੀਂ। ਸਾਰਿਆਂ ਨੂੰ ਜੈ ਭੀਮ ਜੀ। ਇਹਦਾ ਜਿਹੜਾ ਬੇਸ ਵਾ, ਜਿਹੜਾ ਸੁਪਰੀਮ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਕਿ ਜਿਹੜੀ ਸਾਨੂੰ ਐਸ ਸੀ ਐਸ ਟੀ ਨੂੰ ਰਿਜ਼ਰਵੇਸ਼ਨ ਮਿਲੀ ਸੀ, ਰਾਖਵਾਂਕਰਨ ਮਿਲਿਆ ਸੀ, ਉਹਦਾ ਫੈਸਲਾ ਇਹ ਦਿੱਤਾ ਆ ਕਿ ਇਹਦੇ ਵਿੱਚ ਵੰਡ ਹੋ ਸਕਦੀ ਆ ਤੇ ਜਿਹੜੀਆਂ ਸਟੇਟਾਂ ਆ, ਰਾਜ ਆ, ਉਹ ਆਪਣੀ ਮਰਜ਼ੀ ਨਾਲ ਐਸ ਸੀ ਐਸ ਟੀ ਨੂੰ ਵੰਡ ਸਕਦੀ ਆ। ਫੈਸਲਾ ਇਹ ਹੋਇਆ। ਇਹਦੀ ਜਿਹੜੀ ਬੁਨਿਆਦ ਵਾ ਜਾਂ ਬੇਸ ਵਾ ਜਾਂ ਕਿੱਥੋਂ ਸ਼ੁਰੂ ਹੋਈ ਆ, ਉਹਨੂੰ ਆਪਾਂ ਥੋੜ੍ਹਾ ਜਿਹਾ ਤੁਹਾਡੇ ਥੋੜ੍ਹੇ ਲਫ਼ਜ਼ਾਂ 'ਚ ਹੀ ਗੱਲ। ਇਹ ਪੰਜਾਬ 'ਚ ਉੱਨੀ ਸੌ ਪਝੱਤਰ 'ਚ ਲਾਗੂ ਹੋਈ, ਜਦੋਂ ਸਾਡੇ ਸਰਕਾਰ ਦੇ ਜਿਹੜੇ ਕਾਂਗਰਸ ਸਰਕਾਰ ਸੀਗੀ, ਸੰਤ ਬੇਅੰਤ ਸਿੰਘ ਜੀ ਚੀਫ ਮਿਨਿਸਟਰ ਸੀਗੇ, ਬੂਟਾ ਸਿੰਘ ਜੀ ਸੈਂਟਰ ਮਿਨਿਸਟਰ ਸੀ। ਉਦੋਂ ਵੰਡ ਇਹ ਹੋਈ ਕਿ ਸਾਨੂੰ ਜਿਹੜੀ ਰਿਜ਼ਰਵੇਸ਼ਨ ਆ, ਸਾਡੇ ਐਸ ਸੀ ਜਿਹੜੀ ਬੰਦੇ ਰਿਜ਼ਰਵੇਸ਼ਨ ਉਹ ਪੰਦਰਾਂ ਪਰਸੈਂਟ ਆ ਕਨਸਟੀਟਿਊਸ਼ਨ ਦੇ ਮੁਤਾਬਕ, ਜਿਹੜੀ ਐਸ ਟੀ ਜਿਹੜੇ ਕਬੀਲੇ ਕਹਿੰਦੇ ਆ ਉਹਦੀ ਸਾਢੇ ਸੱਤ ਪਰਸੈਂਟ, ਸਾਢੇ ਸਾਢੇ ਬਾਈ ਪਰਸੈਂਟ, ਤੇ ਜਿਹੜੀ ਸਤਾਈ ਪਰਸੈਂਟ ਹੈਗੀ ਆ ਉਹ ਓ ਬੀ ਸੀ ਦੀ ਹੈ, ਜਿਹਨੂੰ ਅਦਰ ਬੈਕਵਰਡ ਕਾਸਟ ਕਹਿੰਦੇ। ਜਿਹੜੀ ਸਾਡੀ ਪੰਦਰਾਂ ਪਰਸੈਂਟ ਸੀ ਤਾਂ ਸਾਢੇ ਸੱਤ ਪਰਸੈਂਟ ਸੀਗੇ, ਉਹ ਰਲਾ ਕੇ ਉਹਨੂੰ ਆਪਾਂ ਐਸ ਸੀ ਐਸ ਟੀ ਕਹਿੰਦੇ ਹਾਂ। ਤੇ ਅਨੁਸੂਚਿਤ ਜਾਤਾਂ, ਅਨੁਸੂਚਿਤ ਕਬੀਲੇ, ਇਹ ਸਾਨੂੰ ਰਿਜ਼ਰਵੇਸ਼ਨ ਮਿਲੀ ਸੀ। ਇਹ ਪਝੱਤਰ ਚ ਨਹੀਂ ਕੀ ਕਿਹਾ ਕਿ ਜਿਹੜੀ ਇਹ ਪਝੱਤਰ ਜਿਹੜੀ ਸਾਡੀ ਰਿਜ਼ਰਵੇਸ਼ਨ ਆ, ਇਹਨੂੰ ਅੱਧੀ ਅੱਧੀ ਕਰ ਦਿਓ, ਅੱਧੀ ਮਜਬੀ ਤੇ ਬਾਲਮੀਕ ਨੂੰ ਦੇ ਦਿਓ ਤੇ ਅੱਧੀ ਜਿਹੜੀ ਬਾਕੀਆਂ ਕਾਸਟਾਂ ਦੇ ਦਿਓ। ਇਹ ਚ ਪੱਚੀ ਪੈਂਤੀ ਛੱਤੀ ਕਲਾਸ ਕਾਸਟਾਂ ਸੀ, ਦੋ ਕਾਸਟਾਂ ਨੂੰ ਅੱਧੀ ਮਿਲ ਗਈ, ਬਾਕੀ ਕਾਸਟਾਂ ਨੂੰ ਅੱਧੀ ਮਿਲ ਗਈ। ਇਹ ਤਕਰੀਬਨ ਜਿਹੜਾ ਆਪਣਾ ਤੀਹ ਸਾਲ ਚੱਲਦਾ ਰਿਹਾ।
ਜਦੋਂ ਦੋ ਹਜ਼ਾਰ ਚਾਰ ਆਇਆ ਤੇ ਆਂਧਰਾ ਪ੍ਰਦੇਸ਼ ਨੇ ਆਪਣੇ ਰਾਜ 'ਚ ਵੀ ਇਹ ਗੱਲ ਕਰਤੀ, ਆਪਣੇ ਲੋਕਾਂ ਨੂੰ ਕਿਸੇ ਨੂੰ ਚਾਰ ਪਰਸੈਂਟ ਦੇ ਦਿੱਤੀ, ਕਿਸੇ ਨੂੰ ਛੇ ਪਰਸੈਂਟ ਦੇ ਦਿੱਤੀ, ਕਿਸੇ ਨੂੰ ਦਸ ਪਰਸੈਂਟ ਦੇ ਦਿੱਤੀ। ਉੱਥੇ ਲੋਕਾਂ ਨੇ ਵਿਰੋਧ ਕੀਤਾ ਕਿ ਇੱਦਾਂ ਹੋ ਨਹੀਂ ਸਕਦੀ। ਉਹ ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਨੇ ਦੋ ਹਜ਼ਾਰ ਚਾਰ 'ਚ ਫੈਸਲਾ ਦੇ ਦਿੱਤਾ ਕਿ ਕਿਉਂਕਿ ਜਿਹੜੀ ਐਸ ਸੀ ਐਸ ਟੀ ਦੀ ਰਿਜ਼ਰਵੇਸ਼ਨ ਵਾ, ਉਹ ਵੰਡੀ ਨਹੀਂ ਜਾ ਸਕਦੀ, ਕਿਉਂਕਿ ਇੱਕ ਯੂਨਿਟ ਵਾ, ਇਹਨੂੰ ਅੰਗਰੇਜ਼ੀ 'ਚ ਹੋਮੋਜੀਨੀਅਸ ਕਹਿੰਦੇ ਆ। ਤੇ ਇਹ ਜਿਹੜੀ ਐਸ ਸੀ ਐਸ ਟੀ ਆ, ਇਹ ਵਨ ਕਲਾਸ ਵਾ, ਇਹ ਵੱਖਰੇ ਵੱਖਰੇ ਲੋਕ ਨਹੀਂ ਹੈਗੇ। ਇਹਨੂੰ ਅੰਗਰੇਜ਼ 'ਚ ਕਹਿੰਦੇ ਹੋਮੋਜੀਨੀਅਸ ਵਾ। ਤੇ ਇਹ ਹੋਮੋਜੀਨੀਅਸ ਵਾ, ਇਹ ਵੰਡੀ ਨਹੀਂ ਜਾ ਸਕਦੀ। ਉੱਨੀ ਸੌ ਦੋ ਹਜ਼ਾਰ ਚਾਰ ਚ ਸੁਪਰੀਮ ਕੋਰਟ ਨੇ ਇਹ ਫੈਸਲਾ ਦੇ ਦਿੱਤਾ। ਜਦੋਂ ਉਹਨੇ ਸੁਪਰੀਮ ਕੋਰਟ ਨੇ ਫੈਸਲਾ ਦੇ ਦਿੱਤਾ ਆਂਧਰਾ ਪ੍ਰਦੇਸ਼ ਦੇ ਕੇਸ 'ਚ, ਇਹ ਪੰਜਾਬ ਤੇ ਵੀ ਲਾਗੂ ਹੋ ਗਿਆ, ਇੱਥੇ ਬੰਦ ਹੋ ਗਏ। ਜਦੋਂ ਸੁਪਰੀਮ ਕੋਰਟ ਦਾ ਕੋਈ ਫੈਸਲਾ ਹੁੰਦਾ, ਉਹਨੂੰ ਪ੍ਰੈਸੀਡੈਂਟ ਕਹਿੰਦੇ ਆ, ਉਹ ਦੂਏ ਤੇ ਸਟੇਟ ਤੇ ਵੀ ਲਾਗੂ ਹੋ ਜਾਂਦਾ, ਉਹ ਲਾਗੂ ਹੋ ਗਿਆ।
ਜੈ ਗੁਰਦੇਵ, ਧੰਨ ਗੁਰਦੇਵ।
ਉਹ ਤੋਂ ਬਾਅਦ ਇਹਨੀ ਵੱਖਰੇ ਵੱਖਰੇ ਥਾਵਾਂ ਤੇ ਸਾਰਿਆਂ ਨੇ ਕੋਈ
ਸੋ ਅੱਜ ਦੇਖ ਸਕਦੇ ਹੋ ਆਪ ਪੂਰੇ ਸਾਰੇ ਪਾਸਿਓਂ ਹੀ ਭਾਰਤ ਬੰਦ ਕੀਤਾ। ਸੋ ਦੇਖੋ ਰੋਡ ਹਾਈਵੇ ਜੋ ਬਿਲਕੁਲ ਹੀ ਬੰਦ ਕੀਤੇ ਗਏ ਹਨ। ਸੋ ਦੇਖੋ
ਵਿਚਾਰਿਆ ਜਾ। ਜਦੋਂ ਇਹ ਹੋਈ ਗੱਲ ਤਾਂ ਇਹ ਜਿਹੜਾ ਫੈਸਲਾ
ਸੰਗਤਾਂ ਸਤਿਗੁਰ ਕਬੀਰ ਚੌਂਕ ਦੇ ਵਿੱਚ ਖੜੀਆਂ ਹਨ।
ਇਹ ਫਿਰ ਸੁਪਰੀਮ ਕੋਰਟ ਕੇਸ ਵਿਚਾਰਨ ਚਲੇ ਗਿਆ, ਕਿਉਂਕਿ ਵਿਚਾਰਨ ਜਿਹੜੀ ਬਹਿਸ ਆਈ, ਉਹ ਪੰਜ ਜੱਜਾਂ ਨੇ ਕਿਹਾ।
ਸੋ ਦੇਖ ਸਕਦੇ ਹੋ।
ਇਹ ਜਿਹੜਾ ਪੰਜ ਜੱਜ ਆ ਜੋ ਉਹ ਹੀ ਮੁੜ ਕੇ ਫੈਸਲਾ ਨਹੀਂ ਕਰ ਸਕਦੇ ਹੁੰਦੇ, ਉਹ ਤੋਂ ਦੂਆ ਬੈਂਚ ਕਰਨਾ। ਇਹ ਫਿਰ ਜਿਹੜਾ ਫੈਸਲਾ ਆਇਆ, ਇਹ ਸੱਤ ਜੱਜ ਬੈਂਚ ਦੇ ਕੋਲ ਆਇਆ। ਇਹ ਦੋ।